ਭੱਟ ਸਾਹਿਬਾਨ ਦਾ ਆਪਸੀ ਰਿਸ਼ਤਾ ਕੀ ਸੀ? ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਗਿਆਰਾਂ ਭੱਟ ਸਾਹਿਬਾਨ ਦੀਆਂ ਰਚਨਾਵਾਂ ਦਰਜ ਨੇ ਤੇ ਭੱਟ ਵਹੀਆਂ ਦੇ ਆਧਾਰ ਤੇ ਭੱਟ ਸੰਤ ਸਿੰਘ ਦੀ ਪੰਜਾਬ ਵਾਲੀ ਵਹੀ ਦੇ ਅਨੁਸਾਰ ਇਹ ਸਾਰੇ ਹੀ ਭੱਟ ਸੁਲਤਾਨਪੁਰ ਦੇ ਰਹਿਣ ਵਾਲੇ ਸਨ ਤੇ ਬ੍ਰਾਹਮਣ ਵਰਨ ਨਾਲ ਸੰਬੰਧ ਰੱਖਦੇ ਸੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਦਰਜ ਗਿਆਰਾਂ ਭੱਟ ਸਾਹਿਬਾਨ ਦੇ ਵਿੱਚ ਭੱਟ ਕਲਸਹਾਰ ਜੀ, ਜਾਲਪ ਜੀ, ਕੀਰਤ ਜੀ, ਭਿੱਖਾ ਜੀ, ਭੱਟ ਸੱਲ ਜੀ, ਨਲ ਜੀ, ਭੱਲ ਜੀ, ਗਯੰਦ ਜੀ, ਮਥੁਰਾ ਜੀ, ਬੱਲ ਜੀ ਤੇ ਹਰਬੰਸ ਜੀ ਦੇ ਨਾਂ ਦਰਜ ਨੇ। ਇਹ ਸਾਰੇ ਹੀ ਭੱਟ ਭਿੱਖਾ ਜੀ ਦੇ ਪਰਿਵਾਰ ਨਾਲ ਸੰਬੰਧ ਰੱਖਦੇ ਸਨ ਤੇ ਉਹਨਾਂ ਦੇ ਪੁੱਤ ਭਤੀਜੇ ਸਨ। ਭੱਟਾਂ ਦੀ ਬੰਸਾਵਲੀ ਭੱਟ ਭਗੀਰਥ ਜੀ ਤੋਂ ਸ਼ੁਰੂ ਹੁੰਦੀ ਹੈ। ਉਹਨਾਂ ਦੀ ਨੌਵੀਂ ਪੀੜ੍ਹੀ ਭੱਟ ਰਈਆ ਜੀ ਹੋਏ ਨੇ, ਜਿਨ੍ਹਾਂ ਦੇ ਅੱਗੇ ਛੇ ਸਪੁੱਤਰ ਸਨ: ਭੱਟ ਭਿੱਖਾ ਜੀ, ਸੇਖਾ ਜੀ, ਤੋਖਾ ਜੀ, ਗੋਖਾ ਜੀ, ਚੋਖਾ ਜੀ ਤੇ ਟੋਡਾ ਜੀ। ਬਾਣੀਕਾਰ ਭੱਟ ਸਾਹਿਬਾਨ ਦੇ ਵਿੱਚੋਂ ਭੱਟ ਕੀਰਤ ਜੀ, ਮਥੁਰਾ ਜੀ ਤੇ ਜਾਲਪ ਜੀ, ਇਹ ਤਿੰਨੇ ਹੀ ਭੱਟ ਭਿੱਖਾ ਜੀ ਦੇ ਸਪੁੱਤਰ ਸਨ। ਭੱਟ ਸੱਲ ਜੀ, ਭੱਲ ਜੀ ਤੇ ਬੱਲ ਜੀ ਭੱਟ ਭਿੱਖਾ ਜੀ ਦੇ ਛੋਟੇ ਭਰਾ ਸੇਖਾ ਜੀ ਦੇ ਸਪੁੱਤਰ ਸਨ। ਭੱਟ ਹਰਬੰਸ ਜੀ ਗੋਖਾ ਜੀ ਦੇ ਸਪੁੱਤਰ ਸਨ। ਭੱਟ ਕਲਸਹਾਰ ਜੀ ਤੇ ਗਯੰਦ ਜੀ ਚੋਖਾ ਜੀ ਦੇ ਸਪੁੱਤਰ ਸਨ ਤੇ ਭੱਟ ਨਲ ਜੀ ਟੋਡਾ ਜੀ ਦੇ ਸਪੁੱਤਰ ਸਨ। ਭੱਟ ਸਾਹਿਬਾਨ ਦੇ ਕੁੱਲ ਇੱਕ ਸੌ ਤੇਈ ਸਵਈਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਸੁਭਾਇਮਾਨ ਨੇ। ਪੰਚਮ ਪਾਤਸ਼ਾਹ ਦੇ ਸਮੇਂ ਇਹ ਸਾਰੇ ਹੀ ਗੁਰੂ ਸਾਹਿਬ ਕੋਲ ਹਾਜ਼ਰ ਹੋਏ ਸਨ, ਜਿਨ੍ਹਾਂ ਦੀਆਂ ਰਚਨਾਵਾਂ ਨੂੰ ਗੁਰੂ ਸਾਹਿਬ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਅੰਕਿਤ ਕੀਤਾ ਸੀ।